ਇਸ ਵੇਲੇ ਦੀ ਵੱਡੀ ਖਬਰ ਨਾਭਾ ਤੋਂ ਆ ਰਹੀ ਹੈ, ਜਿੱਥੇ ਨਾਜਾਇਜ਼ ਸੰਬੰਧਾਂ ਕਰਕੇ ਵਿਧਵਾ ਮਾਂ ਨੇ ਆਪਣੀ ਕੁੱਖੋਂ ਜੰਮੀ ਧੀ ਦਾ ਕਤਲ ਕਰਵਾ ਦਿੱਤਾ। ਇਹ ਇਲਜ਼ਾਮ ਅਸੀਂ ਨਹੀਂ ਲਗਾ ਰਹੇ, ਇਹ ਪੁਲਿਸ ਦਾ ਕਹਿਣਾ ਹੈ। ਨਾਭਾ ਪੁਲਿਸ ਦੇ ਮੁਤਾਬਕ ਵਿਧਵਾ ਮਾਂ ਦਾ ਇੱਕ ਸ਼ਖਸ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ ਤੇ ਉਸੇ ਵਿਅਕਤੀ ਦੇ ਵੱਲੋਂ 25 ਸਾਲਾ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬੇਰਹਿਮੀ ਦੇ ਨਾਲ ਘਰ ਦੇ ਵਿੱਚ ਇਕੱਲੀ ਵੇਖ ਕੇ ਉਸ ਦਾ ਕਤਲ ਕੀਤਾ ਗਿਆ। ਤਾਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਲਹੂ ਲੁਹਾਨ ਕੁੜੀ ਦੀ ਲਾਸ਼ ਪਈ ਹੋਈ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਇਹ ਤਸਵੀਰਾਂ ਮਨ ਨੂੰ ਵਿਚਲਿਤ ਕਰ ਸਕਦੀਆਂ ਨੇ। ਤਾਂ ਇਹ ਪੂਰੀ ਘਟਨਾ ਨਾਭਾ ਤੋਂ ਸਾਹਮਣੇ ਆਈ ਹੈ, ਜਿੱਥੇ ਕੁੜੀ ਦਾ ਕਤਲ ਕਰਨ ਮਗਰੋਂ ਸ਼ਖਸ ਘਰ ਨੂੰ ਜਿੰਦਾ ਲਗਾ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਗੁਆਂਢੀਆਂ ਨੂੰ ਸ਼ੱਕ ਹੁੰਦਾ ਹੈ, ਜਿਸ ਤੋਂ ਬਾਅਦ ਜਦੋਂ ਗੁਆਂਢੀ ਘਰ ਦਾ ਬੂਹਾ ਖੜਕਾਉਂਦੇ ਨੇ ਤਾਂ ਜਦੋਂ ਉਹਨਾਂ ਦੇ ਵੱਲੋਂ ਘਰ ਦੇ ਅੰਦਰ ਕੁੜੀ ਦੀ ਲਾਸ਼ ਵੇਖੀ ਜਾਂਦੀ ਹੈ ਤਾਂ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਇਹ ਧਾਹਾਂ ਮਾਰ ਕੇ ਜੋ ਔਰਤ ਰੋ ਰਹੀ ਹੈ, ਉਹ ਕੁੜੀ ਦੀ ਮਾਂ ਹੈ, ਜੋ ਆਪਣੀ ਧੀ ਲਈ ਵਿਲਕਦੀ ਹੋਈ ਨਜ਼ਰ ਆ ਰਹੀ ਹੈ। ਪਰ ਪੁਲਿਸ ਦੇ ਬਿਆਨਾਂ ਮੁਤਾਬਕ ਵਿਧਵਾ ਮਾਂ ਦਾ ਕਿਸੇ ਸ਼ਖਸ ਦੇ ਨਾਲ ਚੱਕਰ ਚੱਲ ਰਿਹਾ ਸੀ ਤੇ ਇਸੇ ਕਰਕੇ ਇਹ ਪੂਰੀ ਵਾਰਦਾਤ ਦੱਸਿਆ ਜਾ ਰਿਹਾ ਹੈ ਕਿ ਵਾਪਰੀ ਹੈ। ਹਾਲਾਂਕਿ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ।
ਕੁਛ ਹੀ ਨਹੀਂ ਹੋਇਆ।
ਹੂੰ।
ਉਹ ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੁੜੀ। ਸਵੇਰੇ 10 ਵਜੇ ਹੋ ਜਾਂਦੇ ਆ, ਮੈਂ 9 ਵਜੇ ਵਗ ਜਾਂਦੀ ਹਾਂ।
ਅੱਛਾ। ਹੂੰ। ਹੂੰ।
ਤੁਸੀਂ ਕੀ ਕੰਮ ਕਰਦੇ?
ਮੈਂ ਉਹ ਡਿਸਪੋਜ਼ਲ ਦੇ ਵਿੱਚ ਦੇ ਜਿਹੜੇ ਜਨਮ ਦਿਨ ਤੇ ਉਹਦੇ ਗੁਪਤਾ ਜੀ ਦੇ ਲੱਗੀ ਹੋਈ 25 ਰੁਪਏ ਘੰਟੇ ਤੇ।
ਅੱਛਾ। ਅੱਛਾ, ਫਿਰ ਤੁਸੀਂ ਕਿੰਨੇ ਵਜੇ ਆਏ ਇੱਥੇ, ਤੁਹਾਨੂੰ ਕਦੋਂ ਪਤਾ ਲੱਗਿਆ?
ਮੈਂ ਤਾਂ 5 ਵਜੇ ਉਧਰ ਕੁੜੀ ਕੰਨੀ ਵਗ ਗਈ, ਲੋਰਾ ਰਹਿੰਦੀ ਉਹਦੇ, ਹੁਸ਼ਿਆਰਪੁਰ ਤੋਂ ਆਈ ਹੋਈ ਆ ਉਹ।
ਅੱਛਾ। ਅੱਛਾ।
ਦੋ ਮੁੰਡੇ ਆ ਉਹਦੇ ਕੋਲ।
ਅੱਛਾ।
ਹਾਏ, ਫਿਰ ਮੈਂ ਹੁਣ ਮੈਂ ਕਿਹਾ 8 ਵੱਜ ਗਏ, ਮੈਂ ਜਾਵਾਂ, ਮੈਂ 9 ਵਜੇ ਜਾਣਾ ਹੋਊ। ਮੈਂ ਸਰਫ ਲਿਆ ਆਹ ਮੇਰੇ ਹੱਥ 'ਚ ਹੈ ਸਰਫ।
ਹੂੰ। ਹਾਂ।
ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ, ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ।
ਕੱਲ ਕੀ ਗੱਲ ਹੋਈ ਹੈ ਜਿਹੜਾ?
ਇਹ ਕੁਛ ਹੀ ਨਹੀਂ, ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ।
ਹੂੰ।
ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ। ਫਿਰ ਕਹਿੰਦੀ ਨਹੀਂ ਮੰਮੀ, ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜਾਏ ਚਾਬੀ।
ਤੁਸੀਂ ਕੀ ਆ ਕੇ ਦੇਖਿਆ? ਤੁਸੀਂ ਕੀ ਦੇਖਿਆ?
ਮੈਂ ਬੇਟਾ ਹੁਣ ਆਈ ਹਾਂ, ਮੈਂ ਹੁਣ ਆਈ ਹਾਂ।
ਅੱਛਾ, ਤੁਸੀਂ ਹੁਣ।
ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ, ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ?
ਨਾ, ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ, ਨਾ ਸਾਨੂੰ ਕਿਸੇ ਨਾਲ ਸ਼ੱਕ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਸੀ।
ਰਾਤ ਹੈ ਨਹੀਂ ਸੀ ਜਦੋਂ ਹੋਇਆ ਵਾਕਿਆ?
ਨਾ, ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਹਾਂ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ BRC ਬੱਸ ਨਾਲ ਐਕਸੀਡੈਂਟ ਹੋ ਕੇ, 22 ਚ ਮਰ ਗਿਆ। ਉਦੋਂ ਉਹਦੀ 5 ਦਿਨਾਂ ਦੀ ਕੁੜੀ ਸੀ।
ਚਲੋ
ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ, ਅਸੀਂ ਪਹਿਲਾਂ ਵਾਲੀ ਵੀ ਨਹੀਂ ਅਸੀਂ ਮੌਤ ਨੂੰ ਭੁੱਲ ਸਕੇ, ਇਹਨੂੰ ਕਿਵੇਂ ਭੁੱਲੂੰਗੀ ਮੈਂ।
ਠੀਕ ਹੈ ਮਾਤਾ, ਠੀਕ ਹੈ।
ਤਾਂ ਵਿਧਵਾ ਮਾਂ ਦਾ ਕਹਿਣਾ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਆਉਂਦਾ ਸੀ, ਜਦਕਿ ਗੁਆਂਢੀਆਂ ਦੇ ਮੁਤਾਬਕ ਜੋ ਸ਼ਖਸ ਘਰ ਦੇ ਵਿੱਚ ਦਾਖਲ ਹੋਇਆ ਸੀ, ਕਈ ਵਾਰ ਘਰ ਦੇ ਵਿੱਚ ਆਉਂਦਾ ਸੀ। ਤਾਂ ਗੁਆਂਢੀਆਂ ਨੇ ਕਿਹਾ ਕਿ ਬੀਤੀ ਰਾਤ ਵੀ ਘਰੋਂ ਆਵਾਜ਼ਾਂ ਆ ਰਹੀਆਂ ਸੀ, ਜਦੋਂ ਉਹਨਾਂ ਨੇ ਗੇਟ ਖੜਕਾਇਆ ਕਿਸੇ ਨੇ ਗੇਟ ਨਹੀਂ ਖੋਲ੍ਹਿਆ। ਬਾਅਦ ਦੇ ਵਿੱਚ ਉਹਨਾਂ ਨੇ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ। ਜਦੋਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਜਦੋਂ ਘਰ ਦਾ ਬੂਹਾ ਖੋਲ੍ਹਿਆ ਗਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ, ਕਿਉਂਕਿ 25 ਸਾਲਾ ਅਣੂ ਦੀ ਲਾਸ਼ ਪਈ ਹੋਈ ਸੀ। ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਕਿ ਵਿਧਵਾ ਮਾਂ ਦੇ ਆਸ਼ਿਕ ਦੇ ਵੱਲੋਂ ਕੁੜੀ ਨੂੰ ਮੌਤ ਦੀ ਨੀਂਦ ਸਵਾਇਆ ਗਿਆ ਹੈ।
ਇਹ ਜੀ ਰਾਤ ਲਗਭਗ 7 ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਕੋਈ ਆਵਾਜ਼ ਨਹੀਂ ਆਈ। ਅਸੀਂ ਇਹ ਲੋਕ ਇੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰੋਂ ਵੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ ਇਹ। ਇਹ ਕੋਈ ਮੁੰਡਾ ਜੀ 40 ਨੰਬਰ ਫਾਟਕ ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਬਸ ਫਿਰ ਮੈਂ ਵਾਪਸ ਹੋ ਗਿਆ, ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ 9 ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ ਵਿਸਾਖੀ ਜੀ ਕੋਲ। ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ, ਫੋਨ ਲਾਇਆ ਤਾਂ ਫੋਨ 'ਚ ਕਿੱਥੋਂ ਚੱਕੇ, ਫੋਨ ਤੋਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ, ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ, ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਉਹ ਮਰਡਰ ਹੋਇਆ ਹੋਇਆ ਸੀ। ਮੈਂ ਕੱਲ੍ਹ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਵੀ ਡਰਦੇ ਸੀਗੇ ਵੀ ਕਿਉਂ ਕੋਈ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਵੜੇ, ਉਹ ਇੱਧਰ ਵੀ ਡਬਲ ਆਇਆ ਸੀ। ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ। ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲੇ।
ਸਾਰੀ ਖੂਨ ਨਾਲ ਲੱਥਪੱਥ ਸੀ।
ਖੂਨ ਨਾਲ ਲੱਥਪੱਥ ਜੀ, ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋ ਨਹੀਂ ਆ ਰਿਹਾ ਇਹਦਾ।
ਇਹ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ ਅੰਨੂ ਜੀ, ਇਹ ਲਗਭਗ 30-32 ਸਾਲ ਦੀ ਹੋਈ।
ਅੱਛਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੋਈ?
ਹਾਂਜੀ। ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁੱਦਾ ਚੱਲ ਰਿਹਾ ਸੀ, ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਊਂ।
ਹੂੰ।
ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀ।
ਪਤੀ ਹੈ ਨਹੀਂ ਮਤਲਬ ਇਹਦਾ?
ਨਾ, ਹਾਂਜੀ, ਡੈਥ ਹੋ ਗਈ ਸੀ, ਪਹਿਲਾਂ ਹੀ ਡੈਥ ਹੋ ਗਈ ਸੀ। ਮਾਂ ਵੇਚਣ ਦੇ ਚੱਕਰ 'ਚ ਸੀ, ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ, ਬਸ ਆਹ ਚੱਕਰ।
ਤੇ ਜਿਹੜੀ ਲੜਕੀ ਦੀ ਮਰਡਰ ਹੋਇਆ, ਉਹ ਕੀ ਕੰਮ?
ਇਹ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀਗੀ ਪ੍ਰਾਈਵੇਟ ਜੌਬ।
ਤੇ ਮਦਰ ਕੀ ਕੰਮ ਕਰਦੇ ਸੀ?
ਮਦਰ ਘਰੇ ਹੋਈ। ਘਰ ਦੇ ਸਾਹਮਣੇ ਮਰਡਰ ਹੋ ਜੇ, ਨੀਂਦ ਹੀ ਨਹੀਂ ਆਈ ਰਾਤ। ਉਹ ਡੱਬੀ ਅੰਦਰ ਮਿਰਚਾਂ ਵਾਲੀ ਡੁੱਲੀ ਹੋਈ ਹੈ, ਉਹ ਤੋਂ ਸਾਨੂੰ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਿਰਚ, ਬਾਕੀ ਤਾਂ ਹੁਣ ਪੋਸਟਮਾਰਟਮ 'ਚ ਪਤਾ ਲੱਗੂ ਵੀ ਅੱਖਾਂ 'ਚ ਮਿਰਚਾਂ ਪਈਆਂ ਨਹੀਂ ਪਈਆਂ। ਮਿਰਚਾਂ ਵਾਲੀ ਡੱਬੀ ਡੁੱਲੀ ਹੋਈ, ਇੱਕ ਉਹ ਘੋਟਣਾ ਚਟਣੀ ਰਗੜਨ ਵਾਲਾ ਉਹ ਟੁੱਟਿਆ ਹੋਇਆ, ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ, ਤਾਂ ਹੀ ਉਹਦੀ ਆਵਾਜ਼ ਨਹੀਂ ਆਈ ਫਿਰ। ਔਰ ਫਿਰ ਉਹ ਮਾਰੀ ਉਹਨੇ ਇਸ ਕਮਰੇ 'ਚ, ਇੱਥੋਂ ਖਿੱਚ ਕੇ ਲੈ ਕੇ ਗਏ, ਖੂਨ ਦੇ ਐਂ ਪੂਰੇ ਧੱਬੇ ਬਣੇ ਨੇ, ਖਿੱਚ ਕੇ ਲਿਜਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ, ਉਹਦੇ ਵਿੱਚ ਲੈ ਕੇ ਗਿਆ, ਉੱਥੋਂ ਆਵਾਜ਼ ਨਹੀਂ ਆਉਂਦੀ ਫਿਰ। ਉਦੋਂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਆਈ ਕੁਛ ਵੀ, ਕਿਉਂਕਿ ਉਹ ਕਮਰਾ ਨਾ ਇੰਨਾ ਨੀਵਾਂ, 4-5 ਫੁੱਟ ਨੀਵਾਂ, ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੁੱਟੀ, ਤੇ ਕਿੱਥੋਂ ਆਵਾਜ਼ ਆਉਣੀ ਸੀਗੀ ਫਿਰ? ਤਾਂ ਉਹਨੇ ਸ਼ਾਇਦ ਉੱਥੋਂ ਹੀ ਮਾਰ ਮੁਰ ਕੇ ਉਦੋਂ ਬਾਅਦ ਫਿਰ ਉੱਧਰਲਾ ਲੋਕ ਲਾ ਕੇ ਗਿਆ, ਜਿੰਦਾ ਲਾ ਕੇ ਗਿਆ। ਨੋ ਤੋਂ ਸ਼ੱਕ ਹੁੰਦਾ ਹੈ ਵੀ ਜਦੋਂ ਚਾਬੀ ਉਹਦੇ ਕੋਲ ਹੈ, ਉਹ ਚਾਬੀ ਉਹਦੇ ਕੋਲ ਕਿੱਥੋਂ ਆਈ ਇਹਨਾਂ ਦੇ ਘਰ? ਹੈ ਨਾ ਜੀ, ਉਹ ਬੰਦਾ ਇਹਨਾਂ ਦਾ ਗੈਂਗਸਟਰ।
ਇਹ ਅੰਨੂ ਹੈ ਜੀ ਲੜਕੀ ਦਾ ਨਾਮ, ਡਾਕਟਰ ਆਫ ਸੁਰਜੀਤ ਰਾਮ। ਇਹ 25 ਕੁ ਸਾਲ ਦੀ ਉਮਰ ਸੀਗੀ ਲੜਕੀ ਦੀ। ਤੇ ਮਰਡਰ ਦਾ ਪ੍ਰੀਲਿਮਿਨਰੀ ਇਨਕੁਆਰੀ ਤੋਂ ਇੰਨਾ ਕੁ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਦਰ ਦਾ ਅਫੇਅਰ ਸੀਗਾ ਉਹਦੇ ਨਾਲ, ਤੇ ਉਸ ਕਰਕੇ ਕੋਈ ਰੰਜਿਸ਼ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਸਾਨੂੰ ਰਾਤ ਜੀ 10 ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਇਹਦੀ, ਤੇ ਘਟਨਾ ਇਹ ਜੋ ਆਂਢੀਆਂ ਗੁਆਂਢੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ।
ਜਦ
ਮਾਰਿਆ ਕਿਸ ਚੀਜ਼ ਨਾਲ?
ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਚੀਜ਼ ਨਾਲ ਮਾਰਿਆ।
ਸੱਟਾਂ ਕਿੱਥੇ ਕਿੱਥੇ ਸੀ?
ਸੱਟਾਂ ਉਹਦੇ ਹੁਣ ਤੱਕ ਫੇਸ ਤੇ ਸੀਗੀਆਂ, ਬਾਕੀ ਹਜੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ।
ਜਦੋਂ ਮਰਡਰ ਹੋਇਆ, ਇਹਦੀ ਜਿਹੜੀ ਮਦਰ ਇੱਥੇ ਸੀ ਜਾਂ ਕਿੱਥੇ ਸੀ?
ਨਹੀਂ, ਮਦਰ ਇੱਥੇ ਘਰੇ ਨਹੀਂ ਸੀਗੀ, ਮਦਰ ਘਰੇ ਨਹੀਂ ਸੀਗੀ। ਉਹ ਪਤਾ ਲੱਗਿਆ ਵੀ 2 ਦਿਨਾਂ ਤੋਂ ਘਰੋਂ ਗਈ ਹੋਈ ਹੈ।
ਜਿਹਨੇ ਮਰਡਰ ਕੀਤਾ ਉਹ ਇੱਕ ਜਣਾ ਜਾਂ ਦੋ ਬੰਦੇ ਨੇ, ਪਤਾ ਲੱਗਾ ਕੁਛ?
ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ, ਹਲੇ ਇਹਦਾ ਪਤਾ ਨਹੀਂ ਲੱਗਿਆ।
ਫਰਦਰ ਕੀ ਹੁਣ ਕਾਰਵਾਈ ਹੋਈ?
ਫਰਦਰ ਜੀ ਪਰਚਾ ਦੇ ਕੇ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ ਅਗਲੀ ਨੈਕਸਟ।